ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ ਇੱਕ ਸੌ ਅਠਾਰਾਂ ਸੈਕਸ਼ਨ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ punjab ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ। ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ punjab ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਸਾਡੇ ਕੋਲੇ ਬਹੁਤ ਥੋੜੀ ਜੀ ਜ਼ਮੀਨ ਹੈ ਔਰ ਇਹ ਸੂਬਾ ਹੈ ਜਿਹੜਾ ਉਹ ਐਗਰੀਕਲਚਰਲ ਸਟੇਟ ਹੈ। ਜੇ ਉਹ ਜ਼ਮੀਨ ਹੀ ਨਾ ਰਹੀ ਤਾਂ ਅਸੀਂ ਕਰਾਂਗੇ ਕੀ? ਉਹਦੇ ਵਿੱਚ ਅਸੀਂ ਇੱਕ ਚੀਜ਼ ਪ੍ਰਪੋਜ਼ ਕਰ ਰਹੇ ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ ਇੱਕ ਸੌ ਅਠਾਰਾਂ ਸੈਕਸ਼ਨ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ punjab ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ। ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ punjab ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। punjab ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਸਾਡੇ ਕੋਲੇ ਬਹੁਤ ਥੋੜੀ ਜੀ ਜ਼ਮੀਨ ਹੈ ਔਰ ਇਹ ਸੂਬਾ ਹੈ ਜਿਹੜਾ ਉਹ ਐਗਰੀਕਲਚਰਲ ਸਟੇਟ ਹੈ। ਜੇ ਉਹ ਜ਼ਮੀਨ ਹੀ ਨਾ ਰਹੀ ਤਾਂ ਅਸੀਂ ਕਰਾਂਗੇ ਕੀ? ਉਹਦੇ ਵਿੱਚ ਅਸੀਂ ਇੱਕ ਚੀਜ਼ ਪ੍ਰਪੋਜ਼ ਕਰ ਰਹੇ ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ ਇੱਕ ਸੌ ਅਠਾਰਾਂ ਸੈਕਸ਼ਨ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ punjab ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ। ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ punjab ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। punjab ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਸਾਡੇ ਕੋਲੇ ਬਹੁਤ ਥੋੜੀ ਜੀ ਜ਼ਮੀਨ ਹੈ ਔਰ ਇਹ ਸੂਬਾ ਹੈ ਜਿਹੜਾ ਉਹ ਐਗਰੀਕਲਚਰਲ ਸਟੇਟ ਹੈ। ਜੇ ਉਹ ਜ਼ਮੀਨ ਹੀ ਨਾ ਰਹੀ ਤਾਂ ਅਸੀਂ ਕਰਾਂਗੇ ਕੀ? ਉਹਦੇ ਵਿੱਚ ਅਸੀਂ ਇੱਕ ਚੀਜ਼ ਪ੍ਰਪੋਜ਼ ਕਰ ਰਹੇ ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ ਇੱਕ ਸੌ ਅਠਾਰਾਂ ਸੈਕਸ਼ਨ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ punjab ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ। ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ punjab ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। punjab ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਸਾਡੇ ਕੋਲੇ ਬਹੁਤ ਥੋੜੀ ਜੀ ਜ਼ਮੀਨ ਹੈ ਔਰ ਇਹ ਸੂਬਾ ਹੈ ਜਿਹੜਾ ਉਹ ਐਗਰੀਕਲਚਰਲ ਸਟੇਟ ਹੈ। ਜੇ ਉਹ ਜ਼ਮੀਨ ਹੀ ਨਾ ਰਹੀ ਤਾਂ ਅਸੀਂ ਕਰਾਂਗੇ ਕੀ? ਉਹਦੇ ਵਿੱਚ ਅਸੀਂ ਇੱਕ ਚੀਜ਼ ਪ੍ਰਪੋਜ਼ ਕਰ ਰਹੇ ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ ਇੱਕ ਸੌ ਅਠਾਰਾਂ ਸੈਕਸ਼ਨ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ Punjab ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ।